ਅਸੀਂ ਬਹੁਤ ਸਧਾਰਨ ਤੌਰ ਤੇ ਲੈਂਦੇ ਆ ਜਦੋਂ ਅਸੀਂ ਕੁਝ ਵੀ ਬੋਲਦੇ ਆ, ਬਹੁਤ ਜ਼ਿਆਦਾ ਸਧਾਰਨ। ਕੁਝ ਵੀ ਬੋਲ ਦਿੰਨੇ ਆ, ਕਿਸੇ ਨੂੰ ਵੀ ਬੋਲ ਦਿੰਨੇ ਆ ਤੇ ਜਦੋਂ ਮਰਜ਼ੀ ਬੋਲ ਦਿੰਨੇ ਆ। ਇੱਕ ਗੱਲ ਯਾਦ ਰੱਖਿਓ, ਸ਼ਬਦ ਕਦੀ ਮਰਦਾ ਨਹੀਂ। ਇੱਕ ਵਾਰੀ ਜਿਹੜਾ ਸ਼ਬਦ ਤੁਹਾਡੇ ਮੂੰਹ ਚੋਂ ਨਿਕਲ ਗਿਆ, ਉਹ ਕਦੀ ਵੀ ਖਤਮ ਨਹੀਂ ਹੁੰਦਾ। ਔਰ ਹਰ ਇੱਕ ਸ਼ਬਦ, ਚਾਹੇ ਉਹ ਹਾਸੇ ਵਾਲਾ ਆ, ਰੋਣ ਵਾਲਾ ਆ, ਗੁੱਸੇ ਵਾਲਾ ਆ, ਆਸ਼ੀਸ਼ ਵਾਲਾ ਆ, ਨਾਰਾਜ਼ਗੀ ਵਾਲਾ, ਜਿੱਦਾਂ ਦਾ ਵੀ ਆ, ਉਹਦੀ ਆਪਣੀ ਇੱਕ ਐਨਰਜੀ ਆ, ਉਹਦੀ ਆਪਣੀ ਇੱਕ ਊਰਜਾ ਆ। ਤੇ ਜਿਹੜਾ ਵੀ ਸ਼ਬਦ ਤੁਹਾਡੇ ਮੂੰਹ ਚੋਂ ਨਿਕਲਦਾ ਹੈ ਨਾ, ਉਹ ਇੱਕ ਊਰਜਾ ਪੈਦਾ ਕਰਦਾ ਹੈ। ਔਰ ਉਸ ਊਰਜਾ ਨੇ ਕੰਮ ਕਰਨਾ ਤੁਹਾਡੇ ਜੀਵਨ ਵਿੱਚ। ਜੋ ਵੀ ਤੁਸੀਂ ਸ਼ਬਦ ਬੋਲਦੇ ਆ, ਉਹਨਾਂ ਸ਼ਬਦਾਂ ਨੇ ਤੁਹਾਡੇ ਜੀਵਨ ਵਿੱਚ ਕੰਮ ਕਰਨਾ ਆ। ਇਸ ਲਈ ਜਦੋਂ ਵੀ ਬੋਲੋ, ਸਿਆਣੇ ਕਹਿੰਦੇ ਹੁੰਦੇ ਪਹਿਲਾਂ ਤੋਲੋ ਫਿਰ ਬੋਲੋ। ਕਿਉਂ ਉਹਨਾਂ ਨੇ ਕਿਹਾ ਪਹਿਲਾਂ ਤੋਲੋ? ਕਿਉਂਕਿ ਸ਼ਬਦ ਮਰਨਾ ਨਹੀਂ, ਸ਼ਬਦ ਨੇ ਕੰਮ ਕਰਨਾ ਹੈ। ਜੇ ਗਲਤ ਬੋਲ ਹੋ ਗਿਆ ਤੇ ਉਹਨੇ ਗਲਤ ਕੰਮ ਤੇ ਲੱਗ ਜਾਣਾ, ਜੇ ਠੀਕ ਬੋਲ ਹੋ ਗਿਆ ਤੇ ਫਿਰ ਠੀਕ ਕੰਮ ਹੋਣ ਲੱਗ ਜਾਣਾ। ਸ਼ਬਦ ਸਾਡੇ ਜੀਵਨ ਦੀ ਰਚਨਾ ਕਰਦੇ ਆ। ਸਾਡੀ ਰਚਨਾ ਪਰਮੇਸ਼ਵਰ ਨੇ ਕੀਤੀ ਤੇ ਸਾਡੇ ਜੀਵਨ ਦੀ ਰਚਨਾ ਸਾਡੇ ਸ਼ਬਦਾਂ ਨੇ ਕਰਨੀ ਹੈ। ਜਿਹੋ ਜਿਹਾ ਤੁਸੀਂ ਬੋਲੋਗੇ, ਉਹੋ ਜਿਹਾ ਤੁਹਾਡਾ ਜੀਵਨ ਹੋਈ ਜਾਣਾ ਹੈ। ਔਰ ਬਹੁਤ ਸਾਰੇ ਸ਼ਬਦ ਆ, ਉਹ ਬੋਲੇ ਨਹੀਂ ਗਏ ਪਰ ਤੁਹਾਡੇ ਅੰਦਰ ਆ, ਵਿਚਾਰਾਂ ਦੇ ਰੂਪ ਵਿੱਚ। ਪਰ ਇੱਕ ਦਿਨ ਉਹੀ ਵਿਚਾਰ ਸ਼ਬਦ ਦੇ ਰੂਪ ਵਿੱਚ ਜਨਮ ਲੈਂਦੇ ਆ। ਇਸ ਲਈ ਸਾਡੇ ਵਿਚਾਰਾਂ ਦਾ ਸ਼ੁੱਧ ਹੋਣਾ ਵੀ ਬਹੁਤ ਜ਼ਰੂਰੀ ਆ ਤੇ ਸਾਡੇ ਸ਼ਬਦਾਂ ਦਾ ਸ਼ੁੱਧ ਹੋਣਾ ਵੀ ਬਹੁਤ ਜ਼ਰੂਰੀ ਆ। ਅਗਰ ਅਸੀਂ ਚਾਹੁੰਦੇ ਆ ਸਾਡਾ ਜੀਵਨ ਸੋਹਣਾ ਹੋਏ ਤੇ ਸਾਡੇ ਵਿਚਾਰ ਸੋਹਣੇ ਹੋਣੇ ਚਾਹੀਦੇ ਤਾਂ ਜੋ ਸੋਹਣੇ ਸ਼ਬਦ ਜਨਮ ਲੈਣ। ਜੇਕਰ ਤੁਸੀਂ ਆਪਣੇ ਮੂੰਹ ਚੋਂ ਗਲਤ ਸ਼ਬਦ ਉਚਾਰਦੇ ਜਾਓਗੇ ਤਾਂ ਫਿਰ ਤੁਹਾਡੇ ਜੀਵਨ ਵਿੱਚ ਬਹੁਤ ਚੀਜ਼ਾਂ ਜਿਹੜੀਆਂ ਆ ਉਹ ਗਲਤ ਹੁੰਦੀਆਂ ਜਾਣਗੀਆਂ ਔਰ ਤੁਹਾਨੂੰ ਸਮਝ ਤੱਕ ਨਹੀਂ ਆਉਣੀ ਕਿ ਸਾਡੇ ਜੀਵਨ 'ਚ ਇਹ ਹੋ ਕਿਉਂ ਰਿਹਾ ਆ। ਬਹੁਤ ਸਾਰੇ ਲੋਕੀ ਕਹਿੰਦੇ ਅਸੀਂ ਤਾਂ ਕਦੀ ਕਿਸੇ ਦਾ ਬੁਰਾ ਕੀਤਾ ਹੀ ਨਹੀਂ, ਅਸੀਂ ਕਿਸੇ ਦਾ ਬੁਰਾ ਤੱਕਿਆ ਹੀ ਨਹੀਂ, ਫਿਰ ਸਾਡੇ ਨਾਲ ਬੁਰਾ ਪਤਾ ਨਹੀਂ ਕਿਉਂ ਹੋਈ ਜਾਂਦਾ।
ਤੁਸੀਂ ਠੀਕ ਕਹਿ ਰਹੇ ਹੋ, ਤੁਸੀਂ ਕਿਸੇ ਦਾ ਬੁਰਾ ਨਹੀਂ ਕੀਤਾ, ਕਿਸੇ ਦਾ ਬੁਰਾ ਨਹੀਂ ਤੱਕਿਆ, ਪਰ ਬਹੁਤ ਸਾਰੇ ਲੋਕੀ ਆ ਉਹ ਗੱਲ-ਗੱਲ ਨਾਲ ਆਪਣੇ ਆਪ ਨੂੰ ਸ਼ਰਾਪਿਤ ਕਰਦੇ ਰਹਿੰਦੇ ਆ, ਆਪਣੇ ਆਪ ਦੇ ਬਾਰੇ ਵਿੱਚ ਗਲਤ ਬੋਲਦੇ ਰਹਿੰਦੇ ਆ। ਔਰ ਜੋ ਉਹ ਆਪਣੇ ਲਈ ਬੋਲਦੇ ਆ, ਉਹੀ ਉਹਨਾਂ ਦੇ ਜੀਵਨ ਦੇ ਵਿੱਚ ਬਣਨਾ ਸ਼ੁਰੂ ਹੋ ਜਾਂਦਾ, ਪੂਰਾ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਸ੍ਰਿਸ਼ਟੀ ਦੀ ਰਚਨਾ ਸ਼ਬਦ ਦੇ ਦੁਆਰਾ ਹੋਈ ਹੈ। ਤੁਹਾਨੂੰ ਪਤਾ ਹੈ ਇਸ ਗੱਲ ਦਾ? ਜਦੋਂ ਤੁਸੀਂ ਉਤਪਤ ਦੀ ਕਿਤਾਬ ਖੋਲਦੇ ਆ ਤਾਂ ਸ਼ਬਦ ਦੇ ਦੁਆਰਾ ਖੁਦਾ ਨੇ ਆਪਣੇ ਆਪ ਨੂੰ ਇੰਟਰੋਡਿਊਸ ਕੀਤਾ ਹੈ। ਪਰਮੇਸ਼ਵਰ ਨੇ ਆਪਣੀ ਪਹਿਚਾਨ, ਉਹ ਕੌਣ ਆ, ਕਿੰਨੀ ਸਾਮਰਥ ਆ ਪਰਮੇਸ਼ਵਰ ਦੇ ਅੰਦਰ, ਸ਼ਬਦ ਦੇ ਦੁਆਰਾ ਪਰਮੇਸ਼ਵਰ ਨੇ ਆਪਣੇ ਆਪ ਨੂੰ ਇੰਟਰੋਡਿਊਸ ਕੀਤਾ ਸਾਡੇ ਨਾਲ ਕਿ ਉਹ ਪਰਮੇਸ਼ਵਰ, ਉਹਨੇ ਸ਼ਬਦ ਬੋਲਿਆ ਤੇ ਇਦਾਂ ਚੀਜ਼ਾਂ ਹੋ ਗਈਆਂ। ਦਿਨ ਰਾਤ ਵੱਖ-ਵੱਖ ਹੋ ਗਏ, ਧਰਤੀ ਤੇ ਪਾਣੀ ਵੱਖ-ਵੱਖ ਹੋ ਗਏ, ਸਮੁੰਦਰ ਮੱਛੀਆਂ ਦੇ ਨਾਲ ਭਰ ਗਏ ਪਾਣੀ ਜਿਹੜੇ ਸੀਗੇ, ਧਰਤੀ ਰੀਂਗਣ ਵਾਲਿਆਂ ਦੇ ਨਾਲ, ਚੱਲਣ ਵਾਲਿਆਂ ਦੇ ਨਾਲ, ਆਕਾਸ਼ ਉੱਡਣ ਵਾਲਿਆਂ ਦੇ ਨਾਲ, ਖਾਣ ਪੀਣ ਵਾਲੀਆਂ ਚੀਜ਼ਾਂ ਦੇ ਨਾਲ। ਤਾਂ ਸਾਰੀ ਰਚਨਾ ਸ਼ਬਦ ਦੇ ਦੁਆਰਾ ਹੈ। ਪਰਮੇਸ਼ਵਰ ਨੇ ਸ਼ਬਦ ਬੋਲੇ ਤੇ ਸ਼ਬਦ ਪੂਰੇ ਹੋ ਗਏ। ਔਰ ਪਰਮੇਸ਼ਵਰ ਨੇ ਮਨੁੱਖ ਨੂੰ ਆਪਣੇ ਸਰੂਪ ਉੱਤੇ ਬਣਾਇਆ। ਤੇ ਜੇਕਰ ਮਨੁੱਖ ਪਰਮੇਸ਼ਵਰ ਦੇ ਸਰੂਪ ਉੱਤੇ ਆ ਤਾਂ ਇਹਦਾ ਮਤਲਬ ਜਦੋਂ ਮਨੁੱਖ ਬੋਲਦਾ ਆ ਤਾਂ ਇਹਦੇ ਵੀ ਸ਼ਬਦ ਪੂਰੇ ਹੁੰਦੇ ਆ। ਤੁਸੀਂ ਜਦੋਂ ਬੋਲ ਕੇ ਕਿਸੇ ਨੂੰ ਆਵਾਜ਼ ਲਗਾਉਂਦੇ ਹੋ, ਤੁਹਾਡੇ ਵੱਲ ਨੂੰ ਆਉਂਦਾ ਕਿ ਨਹੀਂ? ਇਹਦਾ ਮਤਲਬ ਤੁਹਾਡੇ ਸ਼ਬਦ ਦੇ ਵਿੱਚ ਤਾਕਤ ਹੈਗੀ ਆ। ਤੁਸੀਂ ਕਿਹਾ ਉਹਨੂੰ ਇੱਧਰ ਨੂੰ ਆ ਤੇ ਉਹ ਪੂਰਾ ਸਰੀਰ ਲੈ ਕੇ ਆ ਗਿਆ ਤੁਹਾਡੇ ਤੱਕ। ਤੁਸੀਂ ਕਿਸੇ ਨੂੰ ਕਿਹਾ ਕੰਮ ਕਰ, ਉਹ ਕੰਮ ਕਰਨ ਲੱਗ ਗਿਆ। ਜਦ ਤੱਕ ਤੁਸੀਂ ਨਹੀਂ ਬੋਲੇ, ਨਾ ਉਹ ਤੁਹਾਡੇ ਵੱਲ ਨੂੰ ਆਇਆ ਸੀ, ਨਾ ਉਹ ਕੰਮ ਕਰ ਰਿਹਾ ਸੀ। ਤੁਸੀਂ ਬੋਲਿਆ ਤੇ ਉਹ ਆ ਵੀ ਗਿਆ, ਉਹ ਕੰਮ ਵੀ ਕਰਨ ਲੱਗ ਗਿਆ। ਇੱਥੋਂ ਤੱਕ ਕਿ ਸ਼ਬਦ ਨੂੰ ਸੁਣ ਕੇ ਜਾਨਵਰ ਵੀ ਕੰਮ ਦੇ ਵਿੱਚ ਲੱਗ ਜਾਂਦੇ ਆ। ਤਾਂ ਤੁਹਾਡੇ ਆਲੇ ਦੁਆਲੇ ਦੀ ਜਿਹੜੀ ਹਵਾ ਆ, ਇਹ ਸਾਰੀ ਤੁਹਾਡੇ ਸ਼ਬਦਾਂ ਨੂੰ ਸੁਣ ਰਹੀ ਆ। ਵਚਨ ਵਿੱਚ ਲਿਖਿਆ ਆ, ਕਹਿੰਦਾ ਤੂੰ ਆਪਣੀ ਕੋਠੜੀ ਵਿੱਚ ਵੀ ਪਾਤਸ਼ਾਹ ਦੇ ਵਿਰੁੱਧ ਨਾ ਬੋਲ। ਮਤਲਬ ਇਹ ਨਹੀਂ ਹੈ ਕਿ ਤੁਸੀਂ ਲੋਕਾਂ ਵਿੱਚ ਹੀ ਕੁਝ ਗਲਤ ਨਹੀਂ ਬੋਲਣਾ।
ਤੂੰ ਆਪਣੇ ਮਨ ਦੇ ਅੰਦਰ ਵੀ ਕੁਝ ਗਲਤ ਨਾ ਬੋਲ, ਤੂੰ ਲੁਕ ਛੁਪ ਕੇ ਵੀ ਕੋਈ ਗਲਤ ਗੱਲ ਨਾ ਬੋਲ, ਕਿਉਂਕਿ ਕਹਿੰਦਾ ਹਰ ਵਿਅਰਥ ਗੱਲ ਦਾ ਜਿਹੜਾ ਆ ਤੇਰੇ ਤੋਂ ਹਿਸਾਬ ਲਿਆ ਜਾਣਾ ਆ। ਬਹੁਤ ਅੱਖਰ ਆ ਜਿਹੜੇ ਅਸੀਂ ਬੋਲ ਕੇ ਕਹਿੰਦੇ ਮੈਂ ਉਦਾਂ ਹੀ ਕਿਹਾ ਸੀ। ਹੁਣ ਭਾਵੇਂ ਤੂੰ ਕਹਿੰਦਾ ਆ ਮੈਂ ਉਦਾਂ ਹੀ ਕਿਹਾ ਸੀ, ਪਰ ਜਿਹੜੇ ਉਦਾਂ ਵੀ ਕਹੇ ਆ ਨਾ, ਕਈ ਵਾਰੀ ਉਹਨਾਂ ਦਾ ਵੀ ਤੁਹਾਨੂੰ ਨਤੀਜਾ ਭੁਗਤਣਾ ਪੈਂਦਾ। ਕਈ ਵਾਰੀ ਕੋਈ ਜਣਾ ਤੁਹਾਡੇ ਨਾਲ ਰੁੱਸ ਜਾਂਦਾ, ਤੁਹਾਨੂੰ ਪਤਾ ਵੀ ਨਹੀਂ ਹੁੰਦਾ, ਤੇ ਤੁਸੀਂ ਕਹਿੰਦੇ ਪਤਾ ਨਹੀਂ ਕਿਉਂ ਰੁੱਸਿਆ, ਮੈਂ ਤਾਂ ਇਹਨੂੰ ਕੁਝ ਕਿਹਾ ਨਹੀਂ। ਫਿਰ ਜਦੋਂ ਤੁਸੀਂ ਉਹਨੂੰ ਪੁੱਛਦੇ ਆ, ਉਹ ਕੋਈ ਛੋਟੀ ਜਿਹੀ ਗੱਲ ਹੁੰਦੀ ਜਿਹੜੀ ਤੁਹਾਨੂੰ ਦੱਸਦਾ ਆ, ਤੁਸੀਂ ਉਹਨੂੰ ਕਹਿੰਦੇ ਲੈ ਮੈਨੂੰ ਥੋੜੀ ਪਤਾ ਸੀ ਤੈਂ ਇਦਾਂ ਮੰਨ ਲੈਣਾ, ਮੈਂ ਤਾਂ ਉਦਾਂ ਹੀ ਕਿਹਾ ਸੀ। ਪਰ ਕੀ ਹੋਇਆ? ਤੁਸੀਂ ਕਿਹਾ ਸੀ ਨਾ, ਤੁਸੀਂ ਬੋਲਿਆ ਸੀ, ਇਸ ਲਈ ਉਹ ਤੁਹਾਡੇ ਜੀਵਨ ਦੇ ਵਿੱਚ ਪੂਰਾ ਹੋ ਗਿਆ ਹੈ, ਜਿੱਦਾਂ ਵੀ ਕਿਹਾ ਸੀ। ਕਈ ਵਾਰੀ ਲੋਕੀ ਕਹਿੰਦੇ ਸਹਿ ਸੁਭਾਅ ਕਿਹਾ ਤੇ ਇਦਾਂ ਹੀ ਹੋ ਗਿਆ, ਮੈਂ ਚਾਹੁੰਦਾ ਨਹੀਂ ਸੀ ਇਦਾਂ ਹੋਏ, ਮੇਰੇ ਤੋਂ ਕਹਿ ਹੋ ਗਿਆ ਤੇ ਲੈ ਮੈਨੂੰ ਕੀ ਪਤਾ ਸੀ ਇਦਾਂ ਹੋ ਜਾਣਾ। ਪਰ ਜਿੱਦਾਂ ਤੁਸੀਂ ਬੋਲਿਆ ਸੀ ਉਦਾਂ ਹੀ ਹੋ ਗਿਆ। ਤਾਂ ਜਿਹੜੇ ਸਪੋਕਨ ਵਰਡਸ ਆ, ਜਿਹੜੇ ਬੋਲੇ ਹੋਏ ਸ਼ਬਦ ਆ, ਇਹ ਬਹੁਤ ਜ਼ਿਆਦਾ ਸਾਮਰਥੀ ਆ। ਜਿੱਦਾਂ ਤੀਰ ਕਮਾਨ ਚੋਂ ਨਿਕਲਿਆ ਵਾਪਸ ਨਹੀਂ ਆਉਂਦਾ, ਇਦਾਂ ਹੀ ਗੱਲ ਜ਼ੁਬਾਨ ਚੋਂ ਨਿਕਲੀ ਜਿਹੜੀ ਆ ਨਾ, ਉਹ ਵਾਪਸ ਨਹੀਂ ਆਉਂਦੀ। ਜੇਕਰ ਇੱਕ ਇਨਸਾਨ ਦੇ ਜਿਹੜੇ ਮੂੰਹ ਦੇ ਸ਼ਬਦ ਆ, ਉਹਨਾਂ ਦੇ ਵਿੱਚ ਇੰਨੀ ਤਾਕਤ ਆ, ਤਾਂ ਗੌਰ ਕਰਕੇ ਦੇਖੋ ਉਹ ਸ਼ਬਦ ਜਿਹੜੇ ਪਰਮੇਸ਼ਵਰ ਦੇ ਮੂੰਹ ਚੋਂ ਨਿਕਲੇ ਹੋਏ ਆ, ਉਹਨਾਂ ਦੇ ਵਿੱਚ ਕਿੰਨੀ ਜ਼ਿਆਦਾ ਤਾਕਤ ਆ। ਅੱਜ ਅਸੀਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਲੱਭਦੇ ਆ, ਪਰ ਮਿਲਦਾ ਨਹੀਂ। ਬਹੁਤ ਲੋਕੀ ਸ਼ਿਫਾ ਪਾਉਣੀ ਚਾਹੁੰਦੇ ਆ ਪਰ ਚੰਗੇ ਨਹੀਂ ਹੋ ਰਹੇ। ਦੁੱਖਾਂ ਵਿੱਚੋਂ ਬਾਹਰ ਆਉਣਾ ਚਾਹੁੰਦੇ ਆ ਪਰ ਨਹੀਂ ਨਿਕਲ ਪਾ ਰਹੇ। ਸ਼ੈਤਾਨ ਨੇ ਫੜਿਆ ਆ, ਆਜ਼ਾਦ ਹੋਣਾ ਚਾਹੁੰਦੇ ਆ ਪਰ ਆਜ਼ਾਦੀ ਮਿਲ ਨਹੀਂ ਰਹੀ। ਉਹਦਾ ਰੀਜ਼ਨ ਕੀ ਆ? ਪਹਿਲਾ ਕਾਰਨ ਕਿ ਉਹ ਪਰਮੇਸ਼ਵਰ ਦੇ ਬੋਲੇ ਹੋਏ ਸ਼ਬਦਾਂ ਤੇ ਗੌਰ ਨਹੀਂ ਕਰਦੇ, ਤੇ ਦੂਜਾ ਕਾਰਨ ਉਹ ਆਪ ਵੀ ਚੰਗੇ ਸ਼ਬਦ ਨਹੀਂ ਬੋਲਦੇ। ਜੇਕਰ ਤੁਸੀਂ ਚੰਗੇ ਹੋਣਾ ਆ, ਆਜ਼ਾਦੀ ਪਾਉਣੀ ਆ, ਤਾਂ ਜ਼ਰੂਰੀ ਆ ਸਭ ਤੋਂ ਪਹਿਲਾਂ ਤੁਸੀਂ ਉਹਨਾਂ ਸ਼ਬਦਾਂ ਤੇ ਗੌਰ ਕਰੋ ਜਿਹੜੇ ਸ਼ਬਦ ਪਰਮੇਸ਼ਵਰ ਦੇ ਦੁਆਰਾ ਬੋਲੇ ਗਏ ਆ। ਔਰ ਸੈਕੰਡਲੀ, ਜੋ ਤੁਸੀਂ ਬੋਲਣੇ ਉਹਨਾਂ ਸ਼ਬਦਾਂ ਉੱਤੇ ਗੌਰ ਕਰੋ ਔਰ ਇਹ ਸੋਚ ਕੇ ਬੋਲੋ ਕਿ ਮੈਂ ਜੋ ਵੀ ਸ਼ਬਦ ਬੋਲ ਰਿਹਾ ਹਾਂ ਉਹ ਮੇਰੇ ਜੀਵਨ ਦੇ ਵਿੱਚ ਉਹਨੇ ਕੰਮ ਕਰਨਾ ਆ।
ਸੋ ਜ਼ਰੂਰੀ ਆ ਅਸੀਂ ਪਰਮੇਸ਼ਵਰ ਦੇ ਬੋਲੇ ਹੋਏ ਸ਼ਬਦਾਂ ਉੱਤੇ ਤੇ ਆਪਣੇ ਵੱਲੋਂ ਬੋਲੇ ਜਾਣ ਵਾਲੇ ਸ਼ਬਦਾਂ ਦੇ ਉੱਤੇ ਗੌਰ ਕਰੀਏ। ਜ਼ਕਰੀਆ ਇੱਕ ਨਬੀ ਹੋਇਆ ਪਵਿੱਤਰ ਬਾਈਬਲ ਦੇ ਵਿੱਚ, ਯੋਹੰਨਾ ਬਪਤਿਸਮਾ ਦੇਣ ਵਾਲੇ ਦਾ ਪਿਤਾ, ਪਰਮੇਸ਼ਵਰ ਦਾ ਚੁਣਿਆ ਹੋਇਆ ਬੰਦਾ। ਅਲਿਜ਼ਬਤ ਉਹਦੀ ਵਾਈਫ ਦਾ ਨਾਮ ਸੀ, ਉਹਦੀ ਪਤਨੀ ਦਾ ਨਾਮ। ਔਰ ਦੋਵੇਂ ਜੀ ਬਹੁਤ ਹੀ ਧਰਮੀ ਸੀ। ਤੁਸੀਂ ਇਹਨਾਂ ਦੀ ਪੂਰੀ ਸਟੋਰੀ ਜਿਹੜੀ ਆ ਲੂਕਾ 1 ਅਧਿਆਏ ਜਿਹੜਾ ਆ ਉਹ ਘਰੇ ਜਾ ਕੇ ਤੁਸੀਂ ਪੜ੍ਹਿਓ, ਪੂਰਾ ਚੈਪਟਰ ਪੜ੍ਹੋਗੇ ਤਾਂ ਤੁਹਾਨੂੰ ਐਨ ਚੰਗੀ ਤਰ੍ਹਾਂ ਸਮਝ ਆ ਜਾਊਗੀ। ਜਦੋਂ ਜ਼ਕਰੀਆ ਤੇ ਅਲਿਜ਼ਬਤ ਉਹ ਪਰਮੇਸ਼ਵਰ ਦੀ ਸੇਵਾ ਬਹੁਤ ਮਨ ਤੋਂ ਕਰਦੇ ਸੀ, ਪਰਮੇਸ਼ਵਰ ਦੇ ਬਹੁਤ ਪ੍ਰੇਮੀ ਸੀਗੇ, ਤੇ ਜ਼ਕਰੀਆ ਪਰਮੇਸ਼ਵਰ ਦੇ ਘਰ ਵਿੱਚ ਕੰਮ ਕਰਦਾ ਸੀ, ਧੂਫ ਵੀ ਧੁਖਾਉਂਦਾ ਸੀ ਪਰਮੇਸ਼ਵਰ ਦੀ ਹੈਕਲ ਦੇ ਵਿੱਚ। ਤਾਂ ਇੱਕ ਦਿਨ ਉਹ ਹੈਕਲ ਦੇ ਅੰਦਰ ਗਿਆ ਤੇ ਉੱਥੇ ਇੱਕ ਸਵਰਗਦੂਤ ਪ੍ਰਗਟ ਹੋਇਆ ਤੇ ਉਸ ਸਵਰਗਦੂਤ ਨੇ ਕਿਹਾ ਵੀ ਜ਼ਕਰੀਆ, ਤੇਰੀਆਂ ਜਿਹੜੀਆਂ ਬੇਨਤੀਆਂ ਆ ਉਹ ਪਰਮੇਸ਼ਵਰ ਦੇ ਅੱਗੇ ਪ੍ਰਵਾਨ ਹੋ ਗਈਆਂ ਆ। ਤੂੰ ਤੇ ਤੇਰੀ ਪਤਨੀ ਬਹੁਤ ਧਰਮੀ ਆ, ਪਰਮੇਸ਼ਵਰ ਨੂੰ ਪਸੰਦ ਆਇਆ ਆ ਤੇ ਪਰਮੇਸ਼ਵਰ ਤੈਨੂੰ ਇੱਕ ਬੇਟੇ ਦੇ ਨਾਲ ਬਲੈਸ ਕਰਨ ਜਾ ਰਹੇ ਆ। ਜ਼ਕਰੀਆ ਤੇ ਅਲਿਜ਼ਬਤ ਬਜ਼ੁਰਗ ਹੋ ਚੁੱਕੇ ਸੀਗੇ। ਜ਼ਕਰੀਆ ਨੇ ਇਸ ਗੱਲ ਉੱਤੇ ਯਕੀਨ ਨਹੀਂ ਕੀਤਾ। ਕਹਿੰਦਾ ਇਸ ਉਮਰ ਵਿੱਚ ਮੇਰੇ ਨਾਲ ਕਿੱਦਾਂ ਹੋ ਸਕਦਾ ਹੈ? ਤਾਂ ਸਵਰਗਦੂਤ ਨੇ ਕਿਹਾ ਉਦੋਂ ਤੱਕ ਲਈ ਤੂੰ ਗੂੰਗਾ ਹੋ ਜਵੇਂ ਜਦ ਤੱਕ ਪਰਮੇਸ਼ਵਰ ਦਾ ਕੰਮ ਪੂਰਾ ਨਾ ਹੋ ਜਵੇ। ਪਰਮੇਸ਼ਵਰ ਨੇ ਜ਼ਕਰੀਆ ਨੂੰ ਗੂੰਗਾ ਕਰ ਦਿੱਤਾ ਜਦ ਤੱਕ ਉਹਦੇ ਘਰ ਬੱਚਾ ਪੈਦਾ ਨਹੀਂ ਹੋਇਆ। ਕਿਉਂ ਗੂੰਗਾ ਕੀਤਾ? ਉਹਦਾ ਕਾਰਨ ਕੀ ਸੀ? ਇਸ ਲਈ ਗੂੰਗਾ ਕੀਤਾ ਤਾਂ ਜੋ ਉਹ ਬੇਪਰਤੀਤੀ ਵਾਲੇ ਅੱਖਰ ਬੋਲ ਕੇ ਪਰਮੇਸ਼ਵਰ ਦੇ ਕੰਮ ਦੇ ਵਿੱਚ ਰੁਕਾਵਟ ਨਾ ਪਾਵੇ। ਮਰੀਅਮ ਕੋਲ ਵੀ ਫਰਿਸ਼ਤਾ ਆਇਆ ਸੀ ਤੇ ਮਰੀਅਮ ਨੇ ਕੀ ਕਿਹਾ? ਕਹਿੰਦੀ ਤੇਰੇ ਕਹੇ ਅਨੁਸਾਰ ਮੇਰੇ ਨਾਲ ਹੋਵੇ। ਕੀ ਕਿਹਾ ਮਰੀਅਮ ਨੇ? ਤੇਰੇ ਕਹੇ ਅਨੁਸਾਰ ਮੇਰੇ ਨਾਲ ਹੋਵੇ।
ਉਹਨੇ ਉਹ ਜਿਹੜੇ ਸਪੋਕਨ ਵਰਡ ਸੀ, ਜਿਹੜੇ ਬੋਲੇ ਹੋਏ ਸ਼ਬਦ ਸੀ, ਜੋ ਜ਼ਿਬਰਾਇਲ ਨੇ ਕਿਹਾ ਮੈਂ ਪਰਮੇਸ਼ਵਰ ਤੋਂ ਲੈ ਕੇ ਆਇਆ ਹਾਂ, ਉਹਨੇ ਉਹਨਾਂ ਸ਼ਬਦਾਂ ਨੂੰ ਆਪਣੇ ਅੰਦਰ ਲੈ ਲਿਆ, ਕਨਸੀਵ ਕਰ ਲਿਆ ਉਹਨਾਂ ਸ਼ਬਦਾਂ ਨੂੰ ਤੇ ਉਹਨੇ ਸ਼ਬਦ ਨੂੰ ਹੀ ਜਨਮ ਦਿੱਤਾ। ਹਾਲੇਲੂਇਆ। ਪਰ ਜ਼ਕਰੀਆ ਨੂੰ ਯਕੀਨ ਨਹੀਂ ਹੋ ਰਿਹਾ ਸੀਗਾ ਕਿ ਇਸ ਬਜ਼ੁਰਗੀ ਦੇ ਵਿੱਚ ਉਹ ਪਿਤਾ ਬਣ ਸਕਦਾ ਤੇ ਐਲਿਜ਼ਬੈਥ ਮਾਂ ਬਣ ਸਕਦੀ ਹੈ। ਇਸ ਲਈ ਪਰਮੇਸ਼ਵਰ ਨੇ ਚਾਹਿਆ ਕਿ ਉਦੋਂ ਤੱਕ ਇਹਦੀ ਜਿਹੜੀ ਜ਼ੁਬਾਨ ਆ ਉਹ ਬੰਦ ਕਰ ਦਿੱਤੀ ਜਾਏ, ਇਹ ਆਪਣੇ ਮੂੰਹ ਤੋਂ ਗਲਤ ਨਾ ਬੋਲੇ, ਬੇਪਰਤੀਤੀ ਦੀਆਂ ਗੱਲਾਂ ਨਾ ਕਰੇ। ਕਿਉਂਕਿ ਜਦੋਂ ਅਸੀਂ ਬੇਵਿਸ਼ਵਾਸੇਪਨ ਵਾਲੀਆਂ ਗੱਲਾਂ ਕਰਦੇ ਆ, ਬੇਪਰਤੀਤੀ ਵਾਲੀਆਂ ਗੱਲਾਂ ਕਰਦੇ ਆ, ਉਹ ਸ਼ਬਦ ਬੋਲਦੇ ਆ ਜਿਹੜੇ ਪਰਮੇਸ਼ਵਰ ਦੀ ਇੱਛਾ ਦੇ ਵਿਰੁੱਧ ਆ, ਪਰਮੇਸ਼ਵਰ ਦੇ ਸ਼ਬਦਾਂ ਦੇ ਵਿਰੁੱਧ ਆ, ਅਸੀਂ ਪਰਮੇਸ਼ਵਰ ਦੀ ਯੋਜਨਾ ਨੂੰ ਖਰਾਬ ਕਰ ਦਿੰਨੇ ਆ। ਅੱਜ ਵੀ ਬਹੁਤ ਸਾਰੇ ਲੋਕ ਆ ਜਿਹੜੇ ਪਰਮੇਸ਼ਵਰ ਦੇ ਘਰ ਵਿੱਚ ਆਉਂਦੇ ਆ, ਸੇਵਾ ਕਰਦੇ ਆ, ਵਰਤ ਰੱਖਦੇ ਆ, ਪਰ ਜੇ ਉਹਨਾਂ ਨੂੰ ਉਹਨਾਂ ਦੀ ਸੋਚ ਤੋਂ ਵੱਡੀ ਬਰਕਤ ਬੋਲ ਦਿੱਤੀ ਜਾਵੇ ਤਾਂ ਉਹ ਕਹਿੰਦੇ ਨਹੀਂ ਨਹੀਂ, ਸਾਡੇ ਨਾਲ ਇਦਾਂ ਕਿੱਦਾਂ ਹੋ ਸਕਦਾ ਹੈ। ਉਹ ਆਪਣੀ ਉਸ ਬਰਕਤ ਨੂੰ ਅੰਜਾਮ ਤੱਕ ਪਹੁੰਚਣ ਤੋਂ ਪਹਿਲਾਂ ਹੀ ਖਰਾਬ ਕਰ ਦਿੰਦੇ। ਜੇਕਰ ਇੱਕ ਗਰਭਵਤੀ ਔਰਤ ਆਪਣੇ ਗਰਭ ਵਿੱਚ ਪਲ ਰਹੇ ਬੱਚੇ ਦਾ ਖਿਆਲ ਨਾ ਰੱਖੇ, ਉੱਚੇ ਨੀਵੇਂ ਦਾ ਧਿਆਨ ਨਾ ਰੱਖੇ, ਆਪਣੀ ਡਾਈਟ ਦਾ ਧਿਆਨ ਨਾ ਰੱਖੇ, ਤਾਂ ਉਹ ਕੇਸ ਧੁਰ ਨਹੀਂ ਚੜਦਾ ਜਾਂ ਫਿਰ ਸਹੀ ਬੱਚਾ ਪੈਦਾ ਨਹੀਂ ਹੁੰਦਾ। ਇਸੇ ਤਰ੍ਹਾਂ ਅਗਰ ਤੁਸੀਂ ਉਹ ਬੋਲੇ ਹੋਏ ਸ਼ਬਦ ਜਿਹੜੇ ਪਰਮੇਸ਼ਵਰ ਦੇ ਆਤਮਾ ਤੋਂ ਆ, ਪਰਮੇਸ਼ਵਰ ਦੇ ਵਚਨ ਤੋਂ ਆ, ਅਗਰ ਤੁਸੀਂ ਉਹਨਾਂ ਸ਼ਬਦਾਂ ਦੀ ਠੀਕ ਦੇਖਭਾਲ ਨਹੀਂ ਕਰਦੇ, ਉਹਨਾਂ ਨੂੰ ਤੁਸੀਂ ਸਹੀ ਤਰੀਕੇ ਨਾਲ ਆਪਣੇ ਗਰਭ ਦੇ ਅੰਦਰ ਨਹੀਂ ਰੱਖਦੇ, ਤੁਸੀਂ ਆਪਣੇ ਮੂੰਹ ਦੀ ਚੌਕਸੀ ਨਹੀਂ ਕਰਦੇ, ਤਾਂ ਤੁਹਾਡੀ ਗਵਾਹੀ ਸਹੀ ਜਨਮ ਨਹੀਂ ਲੈਂਦੀ। ਅਗਰ ਤੁਸੀਂ ਆਪਣੇ ਜੀਵਨ ਵਿੱਚ ਇੱਕ ਵੱਡੀ ਗਵਾਹੀ ਨੂੰ ਜਨਮ ਦੇਣਾ ਚਾਹੁੰਦੇ ਆ, ਚੰਗੀ ਗਵਾਹੀ ਨੂੰ ਜਨਮ ਦੇਣਾ ਚਾਹੁੰਦੇ ਆ, ਤੁਸੀਂ ਆਪਣੀਆਂ ਪ੍ਰਾਰਥਨਾਵਾਂ ਦਾ ਉੱਤਰ ਲੈਣਾ ਚਾਹੁੰਦੇ ਆ ਔਰ ਆਪਣੀ ਸੋਚ ਨਾਲੋਂ ਵੱਧ ਪ੍ਰਾਪਤ ਕਰਨਾ ਚਾਹੁੰਦੇ ਆ, ਤਾਂ ਪਰਮੇਸ਼ਵਰ ਦੁਆਰਾ ਬੋਲੇ ਹੋਏ ਸ਼ਬਦਾਂ ਦੇ ਉੱਤੇ ਈਮਾਨ ਰੱਖੋ ਔਰ ਉਹਨਾਂ ਸ਼ਬਦਾਂ ਦੀ ਚੌਕਸੀ ਕਰੋ।
ਅਗਰ ਇੱਕ ਗਰਭਵਤੀ ਔਰਤ ਜ਼ਿਆਦਾ ਨਸ਼ੇ ਦਾ ਸੇਵਨ ਕਰੂਗੀ ਤੇ ਉਹਦਾ ਇਫੈਕਟ ਬੱਚੇ ਦੇ ਉੱਤੇ ਜਾਊਗਾ। ਜ਼ਿਆਦਾ ਮਿੱਠਾ ਖਾਏਗੀ, ਉਹਦਾ ਇਫੈਕਟ ਵੀ ਬੱਚੇ ਉੱਤੇ ਜਾਏਗਾ। ਜ਼ਿਆਦਾ ਮਿਰਚ ਖਾਏਗੀ, ਉਹਦਾ ਇਫੈਕਟ ਵੀ ਬੱਚੇ ਉੱਤੇ ਜਾਏਗਾ। ਇਸੇ ਤਰ੍ਹਾਂ ਜਦੋਂ ਤੁਸੀਂ ਇੱਕ ਵਾਰੀ ਤਾਂ ਆਮੀਨ ਕਹਿ ਕੇ ਉਸ ਸ਼ਬਦ ਨੂੰ ਲੈ ਲਿਆ, ਤੁਹਾਨੂੰ ਪਤਾ ਆਮੀਨ ਦਾ ਅਰਥ ਕੀ ਆ? ਜੋ ਬੋਲਿਆ ਜਾ ਰਿਹਾ ਮੇਰੇ ਨਾਲ ਐਨ ਉਦਾਂ ਹੀ ਹੋਵੇ, ਇਹ ਅਰਥ ਆ ਆਮੀਨ ਦਾ। ਇੱਕ ਵਾਰੀ ਤਾਂ ਤੁਸੀਂ ਆਮੀਨ ਕਹਿ ਲਿਆ, ਭਾਵ ਕਨਸੀਵ ਹੋ ਗਿਆ, ਤੁਹਾਡੇ ਆਤਮਾ ਦੇ ਗਰਭ ਦੇ ਅੰਦਰ ਉਹ ਸ਼ਬਦ ਚਲਿਆ ਗਿਆ, ਪਰ ਉਸ ਦੇ ਬਾਅਦ ਵਿੱਚ ਤੁਸੀਂ ਗਲਤ ਚੀਜ਼ਾਂ ਦਾ ਸੇਵਨ ਕਰ ਰਹੇ ਆ, ਸ਼ੱਕ ਵੀ ਲੋੜ ਨਾਲੋਂ ਵੱਧ ਆਪਣੇ ਅੰਦਰ ਲਈ ਜਾ ਰਹੇ ਆ, ਬੇਵਿਸ਼ਵਾਸਾਪਨ ਵੀ ਲੋੜ ਨਾਲੋਂ ਵੱਧ ਆਪਣੇ ਅੰਦਰ ਲਈ ਜਾ ਰਹੇ, ਅਣ ਆਗਿਆਕਾਰੀ ਵੀ ਬਹੁਤਾਇਤ ਦੇ ਨਾਲ ਕਰੀ ਜਾ ਰਹੇ ਆ, ਤਾਂ ਕਿਹੋ ਜਿਹਾ ਬੱਚਾ ਪੈਦਾ ਹੋਏਗਾ, ਕਿਹੋ ਜਿਹੀ ਗਵਾਹੀ ਪੈਦਾ ਹੋਏਗੀ, ਕਿਹੋ ਜਿਹਾ ਪ੍ਰਾਰਥਨਾ ਦਾ ਉੱਤਰ ਹੋਏਗਾ? ਇਸ ਲਈ ਚੌਕਸੀ ਕਰੋ। ਪਰਮੇਸ਼ਵਰ ਦੇ ਬੋਲੇ ਹੋਏ ਸ਼ਬਦ ਜਿਹੜੇ ਆ ਉਹ ਬਹੁਤ ਸਾਮਰਥੀ ਆ, ਔਰ ਉਹ ਸਾਰੇ ਦੇ ਸਾਰੇ ਪੂਰੇ ਹੋਣ ਵਾਲੇ ਆ। ਅਗਰ ਤੁਹਾਡੇ ਜੀਵਨ ਵਿੱਚ ਪੂਰੇ ਨਹੀਂ ਹੋ ਰਹੇ ਤਾਂ ਉਹ ਤੁਸੀਂ ਉਹਦੀ ਵਜ੍ਹਾ ਹੋ। ਜਿਵੇਂ ਬਹੁਤ ਸਾਰੇ ਲੋਕ ਉਹ ਆਪਣੇ ਮੂੰਹ ਦੀ ਰਾਖੀ ਨਹੀਂ ਕਰਦੇ ਤੇ ਉਹ ਹਮੇਸ਼ਾ ਕਹਿੰਦੇ ਰਹਿੰਦੇ ਆ, Satan is so powerful, Satan is so dangerous, ਵੀ ਸ਼ੈਤਾਨ ਬਹੁਤ ਵੱਡਾ ਆ, ਬਹੁਤ ਤਕੜਾ ਆ, ਉਹ ਬਹੁਤ ਖਤਰਨਾਕ ਆ। ਕਈ ਸਾਡੇ ਨਾਲ ਆਣ ਕੇ ਗੱਲ ਕਰਦੇ ਆ, ਮਿਲਦੇ ਆ, ਅਸੀਂ ਉਹਨਾਂ ਨੂੰ ਮਨਾ ਵੀ ਕਰੀਦਾ, ਪਰ ਫਿਰ ਵੀ ਕਹਿਣਗੇ ਨਹੀਂ ਪਾਸਟਰ ਜੀ ਤੁਹਾਨੂੰ ਨਹੀਂ ਪਤਾ, ਜਿਹੜੇ ਦੁਸ਼ਟ ਆਤਮੇ ਨੇ ਮੈਨੂੰ ਘੇਰਿਆ ਉਹ ਬਹੁਤ ਜ਼ਿਆਦਾ ਆ। ਫਿਰ ਅਸੀਂ ਉਹਨਾਂ ਨੂੰ ਕਹਾਂਗੇ ਪ੍ਰਭੂ ਸਭ ਤੋਂ ਵੱਡਾ ਹੈ। ਨਹੀਂ ਪਾਸਟਰ ਜੀ, ਸਾਨੂੰ ਫਲਾਣੇ ਬਾਬੇ ਨੇ ਕਿਹਾ ਸੀ ਇਹਦੀ ਮਿਆਦ ਟੱਪ ਗਈ ਆ। ਫੇਰ ਮੈਂ ਉਹਨੂੰ ਕਹਿੰਨੀ ਨਹੀਂ, ਪ੍ਰਭੂ ਸਭ ਕੁਝ ਕਰ ਸਕਦੇ ਆ। ਨਹੀਂ ਪਾਸਟਰ ਜੀ, ਮਤਲਬ ਉਹ ਹਰ ਗੱਲ ਨੂੰ ਕੰਡੈਮ ਕਰ ਰਹੇ ਆ, ਹਰੇਕ ਚੰਗੇ ਸ਼ਬਦ ਨੂੰ, ਹਰੇਕ ਪਰਮੇਸ਼ਵਰ ਵੱਲੋਂ ਬੋਲੇ ਹੋਏ ਸ਼ਬਦ ਨੂੰ ਉਹ ਰੱਦ ਕਰ ਰਹੇ ਆ। ਤੇ ਫਿਰ ਉਹ ਚਾਹੁੰਦੇ ਕੀ ਆ ਕਿ ਉਹ ਦੁਸ਼ਟ ਉਹਨਾਂ ਨੂੰ ਛੱਡ ਕੇ ਚਲਿਆ ਜਾਵੇ। ਏਦਾਂ ਕਿੱਦਾਂ ਆਜ਼ਾਦੀ ਪਾ ਸਕਦੇ ਆ ਉਹ?
ਜੇ ਉਹਨਾਂ ਨੇ ਕਹਿਣਾ ਸਾਡੇ ਘਰ 'ਚ ਕਲੇਸ਼ ਬਹੁਤ ਆ, ਅਸੀਂ ਉਹਨਾਂ ਨੂੰ ਕਹਿਣਾ ਪ੍ਰਭੂ ਤੁਹਾਡੇ ਘਰ ਦੇ ਵਿੱਚ ਸ਼ਾਂਤੀ ਲੈ ਕੇ ਆ ਰਹੇ ਆ। ਨਹੀਂ ਪਾਸਟਰ ਜੀ, ਇਦਾਂ ਕਿੱਦਾਂ ਹੋ ਜੂ, ਜਦ ਉਹ ਸੁਧਰਨ ਦਾ ਨਾਂ ਹੀ ਨਹੀਂ ਲੈਂਦਾ, ਸਾਡੇ ਘਰ ਸ਼ਾਂਤੀ ਕਿੱਦਾਂ ਆ ਜੂ? ਅਸੀਂ ਕਹਿਣਾ ਉਹਨੇ ਨਸ਼ਾ ਛੱਡ ਜਾਣਾ। ਨਹੀਂ ਪਾਸਟਰ ਜੀ, ਮੈਂ ਸਾਰੀ ਵਾਹ ਲਾ ਲਈ, ਮੈਂ ਬੋਲ ਬੋਲ ਥੱਕ ਗਈ, ਉਹ ਨਹੀਂ ਨਸ਼ਾ ਛੱਡਦਾ। ਵੀ ਹੁਣ ਤੁਸੀਂ ਕੀ ਚਾਹੁੰਦੇ, ਪਾਦਰੀ ਕਵੇ ਵੀ ਇਦਾਂ ਨਹੀਂ ਹੋਣਾ? ਤੁਸੀਂ ਕੀ ਚਾਹੁੰਦੇ ਵੀ ਅਸੀਂ ਕਿਹਾ ਕਰੀਏ ਤੁਹਾਡੇ ਘਰ ਸ਼ਾਂਤੀ ਨਹੀਂ ਹੋਣੀ? ਫੇਰ ਕਹਿਣਾ ਸਾਨੂੰ ਪਾਦਰੀ ਨੇ ਸਰਾਪ ਦੇ ਦਿੱਤਾ, ਤੁਸੀਂ ਤਾਂ ਕਿਸੇ ਪਾਸੇ ਵੀ ਨਹੀਂ ਟਿਕਣ ਦਿੰਦੇ। ਜੇ ਕਹੀਦਾ ਵੀ ਸ਼ਾਂਤੀ ਹੋ ਜਾਣੀ, ਫੇਰ ਨਹੀਂ ਪਾਸਟਰ ਜੀ, ਨਸ਼ਾ ਛੱਡ ਦੇਣਾ, ਨਹੀਂ ਪਾਸਟਰ ਜੀ। ਜੇ ਕਹਿ ਦਈਏ ਇਦਾਂ ਨਹੀਂ ਹੋਣਾ, ਪਾਸਟਰ ਜੀ ਤੁਸੀਂ ਤਾਂ ਨਾ ਇਦਾਂ ਕਹੋ, ਤੁਹਾਡੇ ਤਾਂ ਮੂੰਹ ਵਿੱਚ ਤਾਕਤ ਆ, ਤੁਸੀਂ ਕਿਸੇ ਪਾਸੇ ਤਾਂ ਹੋ ਜਾਓ। ਪਰ ਸੱਚ ਇਹ ਆ, ਵਚਨ ਵਿੱਚ ਲਿਖਿਆ ਪਰਮੇਸ਼ਵਰ ਆਪਣੇ ਦਾਸ ਦੇ ਸ਼ਬਦ ਨੂੰ ਕਾਇਮ ਕਰਦਾ ਆ। ਅੱਜ ਵੀ ਤੁਸੀਂ ਕਿੰਨੀਆਂ ਗਵਾਹੀਆਂ ਸੁਣੀਆਂ ਕਿ ਪਾਸਟਰ ਜੀ ਨੇ ਪ੍ਰਾਰਥਨਾ ਕੀਤੀ ਤੇ ਪਰਮੇਸ਼ਵਰ ਨੇ ਸਾਡੇ ਜੀਵਨ ਵਿੱਚ ਅਦਭੁਤ ਕੰਮ ਕੀਤਾ। ਮਤਲਬ ਇਹ ਹੋਇਆ ਕਿ ਪਰਮੇਸ਼ਵਰ ਜੀ ਨੇ ਆਪਣੇ ਦਾਸ ਦੇ ਦੁਆਰਾ ਬੋਲੇ ਹੋਏ ਸ਼ਬਦ ਨੂੰ ਕਾਇਮ ਕਰ ਦਿੱਤਾ। ਹਾਲੇਲੂਇਆ। ਇਸ ਲਈ ਜਿਹੜੇ ਸਪੋਕਨ ਵਰਡਸ ਆ, ਜਿਹੜੇ ਬੋਲੇ ਹੋਏ ਸ਼ਬਦ ਆ, ਉਹਨਾਂ ਨੂੰ ਗ੍ਰਹਿਣ ਕਰਨਾ ਸਿੱਖੋ। ਜਿਹੜੇ ਉਹਨਾਂ ਨੂੰ ਗ੍ਰਹਿਣ ਕਰਨਾ ਸਿੱਖਦੇ ਆ, ਉਹ ਵੱਡੀ ਆਸ਼ੀਸ਼ ਲੈ ਲੈਂਦੇ ਆ, ਉਹ ਗਵਾਹੀ ਨਾਲ ਆਉਂਦੇ ਆ। ਪਰ ਜਿਹੜੇ ਕਹਿੰਦੇ ਨਹੀਂ ਜੀ, ਉਹਨਾਂ ਦੀ ਗਵਾਹੀ ਨਹੀਂ ਬਣਦੀ ਜੀ। ਇਹ ਨਹੀਂ ਕਹਿਣਾ ਬੰਦ ਕਰ ਦਿਓ, ਕਿਉਂਕਿ ਪਰਮੇਸ਼ਵਰ ਦੇ ਲਈ ਸਭੋ ਕੁਝ ਹੋ ਸਕਦਾ ਹੈ, ਉਹ ਸਭ ਕੁਝ ਕਰਨ ਦੇ ਲਈ ਸਮਰਥੀ ਆ। ਜੋ ਕੁਝ ਸਾਥੋਂ ਨਹੀਂ ਹੋ ਸਕਦਾ, ਉਹ ਪਰਮੇਸ਼ਵਰ ਤੋਂ ਹੋ ਸਕਦਾ ਹੈ। ਜੇਕਰ ਪ੍ਰਭੂ ਯੀਸੂ ਮਸੀਹ ਜੀ ਨੇ ਪਤਰਸ ਨੂੰ ਕਿਹਾ ਆ ਜਾ, ਪ੍ਰਭੂ ਨੂੰ ਪਤਾ ਸੀਗਾ ਕਿ ਪਾਣੀ ਆ, ਸੜਕ ਤੇ ਥੋੜੀ ਮੈਂ ਆਵਾਜ਼ ਮਾਰ ਰਿਹਾ ਪਤਰਸ ਨੂੰ, ਪਾਣੀ ਦੇ ਉੱਤੇ। ਤੇ ਪਤਰਸ ਪਾਣੀ ਉੱਤੇ ਨਹੀਂ, ਸਪੋਕਨ ਵਰਡ ਦੇ ਉੱਤੇ ਚੱਲਿਆ ਸੀ, ਪਰਮੇਸ਼ਵਰ ਦੇ ਬੋਲੇ ਹੋਏ ਸ਼ਬਦ ਦੇ ਉੱਤੇ ਚੱਲਿਆ ਸੀ। ਤਾਂ ਜੇਕਰ ਪਤਰਸ ਪਾਣੀ ਉੱਤੇ ਚੱਲ ਸਕਦਾ ਆ, ਤੁਹਾਡੇ ਘਰ ਦੇ ਵਿੱਚ ਕਲੇਸ਼ ਵੀ ਖਤਮ ਹੋ ਸਕਦਾ, ਤੁਹਾਡੇ ਨਿਆਣੇ, ਤੁਹਾਡੇ ਆਦਮੀ ਨਸ਼ਿਆਂ ਤੋਂ ਆਜ਼ਾਦ ਹੋ ਸਕਦੇ ਆ। 19 ਸਾਲ ਬਾਅਦ, 20 ਸਾਲ ਬਾਅਦ, 32 ਸਾਲ ਬਾਅਦ, 37 ਸਾਲ ਬਾਅਦ, 50 ਸਾਲ ਬਾਅਦ ਵੀ ਤੁਹਾਡੇ ਘਰ ਵਿੱਚ ਬੱਚੇ ਪੈਦਾ ਹੋ ਸਕਦੇ ਆ।
ਆਮੇਨ, ਹਾਲੇਲੂਇਆ। ਪਿਛਲੇ ਤੋਂ ਪਿਛਲੇ ਐਤਵਾਰ ਮੈਨੂੰ ਇੱਕ ਜੋੜਾ ਮਿਲਿਆ ਔਰ ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਅਸੀਂ ਤੁਹਾਨੂੰ ਮਿਲੇ ਸੀਗੇ ਔਰ ਪਾਸਟਰ ਜੀ, ਤੁਸੀਂ ਸਾਨੂੰ ਕਿਹਾ ਸੀਗਾ ਕਿ ਤੁਸੀਂ 40 ਰਾਤਾਂ ਪ੍ਰਾਰਥਨਾ ਕਰੋ, ਤੇ ਅਸੀਂ ਉਦਾਂ ਹੀ ਪ੍ਰਾਰਥਨਾ ਕੀਤੀਆਂ ਤੇ 19 ਸਾਲ ਬਾਅਦ ਮੇਰੀ ਪਤਨੀ ਗਰਭਵਤੀ ਹੋ ਗਈ ਹੈ, ਵਿਦਆਊਟ ਐਨੀ ਟ੍ਰੀਟਮੈਂਟ। ਕਹਿੰਦੇ ਬਹੁਤ ਟ੍ਰੀਟਮੈਂਟ ਲੈ ਕੇ ਅਸੀਂ ਥੱਕ ਚੁੱਕੇ ਸੀ, ਹੁਣ ਸਾਡੇ ਕੋਲੇ ਟ੍ਰੀਟਮੈਂਟ ਕਰਾਉਣ ਲਈ ਵੀ ਕੋਈ ਪੈਸਾ ਨਹੀਂ ਸੀ। ਔਰ ਨੈਕਸਟ ਮੰਥ ਉਹਦੀ ਡਿਲੀਵਰੀ ਹੋਣ ਵਾਲੀ ਆ। ਹਾਲੇਲੂਇਆ। ਔਰ ਉਹ ਪ੍ਰੇਅਰ ਕਰਵਾਉਣ ਦੇ ਲਈ ਆਏ ਸੀ। ਇਹ ਆ ਜਦੋਂ ਬੋਲੇ ਹੋਏ ਸ਼ਬਦ ਨੂੰ ਕੋਈ ਰਿਸੀਵ ਕਰਦਾ ਆ। ਤਰਨ ਤਾਰਨ ਤੋਂ ਇੱਕ ਜੋੜਾ ਮੈਨੂੰ ਆਣ ਕੇ ਮਿਲਿਆ ਸੀ ਔਰ ਸੇਮ ਉਹਨਾਂ ਨੂੰ ਦੱਸਿਆ ਗਿਆ ਸੀਗਾ ਕਿ ਤੁਸੀਂ ਮਿਡਨਾਈਟ ਪ੍ਰੇਅਰਸ ਸਟਾਰਟ ਕਰੋ, ਤੇ ਉਹ ਵੀ ਥੋੜੇ ਮਹੀਨੇ ਪਹਿਲਾਂ ਮੈਨੂੰ ਮਿਲ ਕੇ ਗਏ ਤੇ ਉਹਨਾਂ ਨੇ ਵੀ ਦੱਸਿਆ ਕਿ 12 ਸਾਲ ਬਾਅਦ ਉਹਦੀ ਵਾਈਫ ਜਿਹੜੀ ਆ ਉਹ ਗਰਭਧਾਰੀ ਹੋਈ ਔਰ 2 ਮਹੀਨੇ ਤੱਕ ਉਦੋਂ ਉਹਨਾਂ ਨੇ ਕਿਹਾ ਸੀ ਕਿ ਬੱਚਾ ਪੈਦਾ ਹੋਣ ਵਾਲਾ ਹੈ। ਜਦੋਂ ਅਸੀਂ ਸ਼ਬਦਾਂ ਨੂੰ ਗ੍ਰਹਿਣ ਕਰਦੇ ਆ ਤਾਂ ਸ਼ਬਦ ਨੇ ਪੂਰਾ ਹੋਣਾ ਹੀ ਆ, ਕਿਉਂਕਿ ਸ਼ਬਦ ਮਰਦਾ ਨਹੀਂ। ਔਰ ਖਾਸ ਤੌਰ ਤੇ ਉਹ ਸ਼ਬਦ ਜਿਹੜਾ ਪਰਮੇਸ਼ਵਰ ਉੱਤੇ ਵਿਸ਼ਵਾਸ ਰੱਖ ਕੇ ਬੋਲਿਆ ਜਾਂਦਾ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ ਬੋਲਿਆ ਜਾਂਦਾ, ਉਹ ਸ਼ਬਦ ਕਦੀ ਨਹੀਂ ਮਰਦਾ। ਇਸ ਲਈ ਆਪਣੇ ਸ਼ਬਦਾਂ ਉੱਤੇ, ਖਾਸ ਤੌਰ ਤੇ ਜਿਹੜੇ ਯਿਸੂ ਨਾਮ 'ਚ ਬੋਲੇ ਜਾਂਦੇ ਸ਼ਬਦ ਉਹਨਾਂ ਉੱਤੇ, ਔਰ ਜੋ ਸ਼ਬਦ ਪਰਮੇਸ਼ਵਰ ਦੇ ਵਚਨ ਵਿੱਚ ਲਿਖੇ ਉਹਨਾਂ ਸ਼ਬਦਾਂ ਦੇ ਉੱਤੇ ਭਰੋਸਾ ਕਰਨਾ ਤੇ ਗੌਰ ਕਰਨਾ ਸਿੱਖੋ ਕਿ ਉਹ ਸ਼ਬਦ ਸਾਨੂੰ ਕੀ ਕਹਿ ਰਹੇ ਆ। ਹਾਲੇਲੂਇਆ। ਕਿਉਂਕਿ ਜੇ ਤੁਹਾਡੇ ਸ਼ਬਦ ਠੀਕ ਆ ਫਿਰ ਸਭ ਕੁਝ ਹੀ ਠੀਕ ਆ। ਆਓ ਅਸੀਂ ਦੇਖਦੇ ਹਾਂ ਕਹਾਵਤਾਂ ਦੀ ਕਿਤਾਬ, ਉਹਦਾ 30 ਨੰਬਰ ਅਧਿਆਏ ਤੇ ਉਹਦੀ 32 ਨੰਬਰ ਪੰਕਤੀ ਵਿੱਚ ਇਦਾਂ ਲਿਖਿਆ ਆ, ਕਹਿੰਦਾ ਜੇ ਤੂੰ ਮੂਰਖਤਾਈ ਨਾਲ ਆਪਣੇ ਆਪ ਨੂੰ ਉੱਚਿਆਂ ਕੀਤਾ ਹੈ ਅਥਵਾ ਕੋਈ ਬੁਰਾ ਮਤਾ ਪਕਾਇਆ ਹੈ ਤਾਂ ਆਪਣੇ ਮੂੰਹ ਉੱਤੇ ਹੱਥ ਰੱਖ। ਸੋ ਵਚਨ ਕੀ ਦੱਸਦਾ? ਜੇ ਤੇਰੇ ਮਨ ਵਿੱਚ ਕੋਈ ਗਲਤ ਵਿਚਾਰ ਆ ਗਿਆ ਆ, ਪਰ ਉਹਨੂੰ ਤੂੰ ਕਹਿੰਦਾ ਹੁਣ ਆਪਣੇ ਮੂੰਹ ਤੋਂ ਨਾ ਬੋਲ ਦਵੀਂ, ਆਪਣੇ ਮੂੰਹ ਤੇ ਹੱਥ ਰੱਖ ਲਾ।
ਕਿਉਂਕਿ ਪਹਿਲਾਂ ਵਿਚਾਰ ਸਾਡੇ ਮਨ ਵਿੱਚ ਆਉਂਦਾ, ਮਤਾ ਜਿਹੜਾ ਹੈ ਨਾ, ਪਹਿਲਾਂ ਵਿਉਂਤ ਇਨਸਾਨ ਆਪਣੇ ਅੰਦਰ ਬਣਾਉਂਦਾ ਹੈ। ਔਰ ਵਚਨ ਇੱਥੇ ਕੀ ਕਹਿੰਦਾ? ਜੇ ਤੂੰ ਕੋਈ ਬੁਰਾ ਮਤਾ ਪਕਾਇਆ ਆ ਤਾਂ ਕੀ ਕਰ? ਆਪਣੇ ਮੂੰਹ ਉੱਤੇ ਹੱਥ ਰੱਖ, ਤੂੰ ਉਸ ਗਲਤ ਚੀਜ਼ ਨੂੰ ਬੋਲ ਨਾ ਦਵੀਂ, ਨਹੀਂ ਤੇ ਤੇਰੇ ਜੀਵਨ ਵਿੱਚ ਗਲਤ ਹੋ ਜਾਣਾ ਆ। ਅਗਰ ਵੈਰੀ ਤੁਹਾਡੇ ਮਨ ਵਿੱਚ ਇਹ ਚੀਜ਼ ਪਾਉਂਦਾ ਆ ਕਿ ਤੂੰ ਬਿਮਾਰ ਆ, ਤੁਸੀਂ ਆਪਣੇ ਮੂੰਹ ਉੱਤੇ ਹੱਥ ਰੱਖ ਲੈਣਾ, ਤੁਸੀਂ ਨਹੀਂ ਕਹਿਣਾ ਮੈਂ ਬਿਮਾਰ ਆ। ਵੈਰੀ ਹਮੇਸ਼ਾ ਉਡੀਕਦਾ ਆ ਕਿ ਤੁਸੀਂ ਮੂੰਹ ਖੋਲੋ ਤੇ ਤੁਹਾਡੇ ਸ਼ਬਦਾਂ ਨੂੰ ਲੈ ਕੇ ਉਹ ਤੁਹਾਡੇ ਵਿਰੁੱਧ ਜ਼ੋਰ ਮਾਰੇ। ਵਚਨ 'ਚ ਲਿਖਿਆ, ਉਹ ਬੁੱਕਦੇ ਸ਼ੀਂਹ ਵਾਂਗ ਭੱਜਾ ਫਿਰਦਾ ਆ ਕਿ ਮੌਕਾ ਮਿਲੇ ਤੇ ਪਾੜ ਖਾਵਾਂ। ਉਹ ਮੌਕਾ ਕਦੋਂ ਉਹਨੂੰ ਮਿਲਦਾ ਆ? ਜਦੋਂ ਅਸੀਂ ਮੂੰਹ ਖੋਲਦੇ ਹਾਂ ਤੇ ਗਲਤ ਬੋਲ ਦਿੰਨੇ ਹਾਂ। ਜਦੋਂ ਅਸੀਂ ਜਿਹੜੇ ਸਪੋਕਨ ਵਰਡਸ ਆ, ਜਿਹੜੇ ਪਰਮੇਸ਼ਵਰ ਦੁਆਰਾ ਬੋਲੇ ਹੋਏ ਸ਼ਬਦ ਆ, ਜਦੋਂ ਅਸੀਂ ਉਹਨਾਂ ਸ਼ਬਦਾਂ ਦੇ ਵਿਰੁੱਧ ਕੰਮ ਕਰਦੇ, ਅਸੀਂ ਵੈਰੀ ਨੂੰ ਮੌਕਾ ਦਿੰਨੇ। ਜਦੋਂ ਆਪ ਗਲਤ ਸ਼ਬਦ ਬੋਲਦੇ, ਉਦੋਂ ਅਸੀਂ ਵੈਰੀ ਨੂੰ ਮੌਕਾ ਦਿੰਨੇ। ਤੁਸੀਂ ਦੇਖੋ, ਜਦੋਂ ਆਦਮ ਤੇ ਹਵਾ ਦੇ ਕੋਲ ਸ਼ੈਤਾਨ ਆਇਆ, ਉਹਨੇ ਐਗਰੀਮੈਂਟ ਲੈਣਾ ਚਾਹਿਆ ਉਹਨਾਂ ਦੇ ਕੋਲੋਂ, ਉਹਨਾਂ ਦੇ ਮੂੰਹ ਤੋਂ ਸ਼ਬਦ ਕਢਾਇਆ। ਉਹਨੂੰ ਮੁੜ ਮੁੜ ਕੇ ਪੁੱਛਦਾ ਆ, ਕਹਿੰਦਾ ਕੀ ਤੈਨੂੰ ਇਦਾਂ ਕਿਹਾ ਆ? ਕੀ ਤੁਹਾਨੂੰ ਕਿਸੇ ਰੁੱਖ ਤੋਂ ਖਾਣ ਨੂੰ ਮਨਾ ਕੀਤਾ ਆ? ਕੀ ਤੈਨੂੰ ਕਿਹਾ ਆ ਵੀ ਸਾਰਿਆਂ ਤੋਂ ਖਾਇਓ? ਕੀ ਤੁਹਾਨੂੰ ਕਿਹਾ ਆ ਕਿਤੇ ਮਰ ਨਾ ਜਾਇਓ? ਉਹ ਐਗਰੀਮੈਂਟ ਲੈਣਾ ਚਾਹੁੰਦਾ ਸੀਗਾ। ਉਹ ਸਾਡੇ ਨਾਲ ਵੀ ਇਦਾਂ ਹੀ ਗੱਲਾਂ ਕਰਦਾ ਆ, ਘੁਮਾ ਘੁਮਾ ਕੇ ਤੁਹਾਡੇ ਵਿਚਾਰ ਲਿਆਉਂਦਾ ਆ ਉਹ ਅੰਦਰ। ਜੇ ਤੁਸੀਂ ਆਪਣੇ ਵਿਚਾਰਾਂ ਦੇ ਨਾਲ, ਜਿਹੜੇ ਵਿਚਾਰ ਪਰਮੇਸ਼ਵਰ ਦੇ ਵਿਚਾਰਾਂ ਦੇ ਵਿਰੁੱਧ ਆ, ਤੁਸੀਂ ਐਗਰੀਮੈਂਟ ਦੇ ਦਿੱਤਾ, ਤੁਸੀਂ ਸਵੀਕਾਰ ਕਰ ਲਿਆ, ਤੁਸੀਂ ਹਾਂ ਕਰ ਦਿੱਤੀ, ਸਮਝ ਲਓ ਤੁਸੀਂ ਆਪਣੇ ਜੀਵਨ ਦੇ ਵਿੱਚ ਬਿਪਤਾ ਦਾ ਬੂਹਾ ਖੋਲ ਲਿਆ ਹੈ। ਇਸ ਲਈ ਜੇਕਰ ਤੁਹਾਡੇ ਅੰਦਰ ਕੋਈ ਗਲਤ ਵਿਚਾਰ ਚੱਲ ਰਿਹਾ ਆ, ਉਸ ਵਿਚਾਰ ਨੂੰ ਮੂੰਹ ਤੇ ਨਹੀਂ ਲੈ ਕੇ ਆਉਣਾ, ਸਗੋਂ ਉਸ ਵਿਚਾਰ ਨੂੰ ਉੱਥੇ ਹੀ ਖਤਮ ਕਰਨ ਦੀ ਕੋਸ਼ਿਸ਼ ਦੇ ਵਿੱਚ ਲੱਗ ਜਾਣਾ।
ਵੈਰੀ ਦੀ ਕੋਸ਼ਿਸ਼ ਆ ਉਹ ਵਿਚਾਰਾਂ ਦੇ ਦੁਆਰਾ ਤੁਹਾਡੇ ਨਾਲ ਹਮਲਾ ਕਰੇ, ਪਰ ਪਰਮੇਸ਼ਵਰ ਚਾਹੁੰਦੇ ਆ ਕਿ ਤੁਸੀਂ ਉਹਦੇ ਤੋਂ ਬਚੋ ਤੇ ਪਰਮੇਸ਼ਵਰ ਦੇ ਵਿਚਾਰਾਂ ਤੇ ਗੌਰ ਕਰੋ। ਅਗਰ ਤੁਸੀਂ ਚਾਹੁੰਦੇ ਆ ਕਿ ਤੁਹਾਨੂੰ ਤੁਹਾਡੇ ਹਰ ਸਵਾਲ ਦਾ ਜਵਾਬ ਮਿਲੇ, ਤੁਹਾਡੀ ਹਰ ਪ੍ਰਾਰਥਨਾ ਦਾ ਉੱਤਰ ਮਿਲੇ, ਤਾਂ ਪਰਮੇਸ਼ਵਰ ਦਾ ਵਚਨ ਪੜ੍ਹਨਾ ਸ਼ੁਰੂ ਕਰੋ। ਜਦੋਂ ਤੁਸੀਂ ਪਰਮੇਸ਼ਵਰ ਦੇ ਵਚਨ ਨੂੰ ਪੜ੍ਹੋਗੇ, ਤੁਸੀਂ ਆਸ਼ੀਸ਼ ਪਾਓਗੇ, ਤੁਹਾਡੀਆਂ ਪ੍ਰਾਰਥਨਾਵਾਂ ਦਾ ਉੱਤਰ ਆਊਗਾ। ਉਹਨਾਂ ਦੇ ਹੀ ਵਿਚਾਰ ਗਲਤ ਹੁੰਦੇ ਆ ਜਿਹੜੇ ਪਰਮੇਸ਼ਵਰ ਦੇ ਵਿਚਾਰਾਂ ਨੂੰ ਨਹੀਂ ਜਾਣਦੇ। ਤੁਹਾਡੇ ਜੀਵਨ ਵਿੱਚ ਬਿਮਾਰੀ ਆਵੇ, ਇਹ ਪਰਮੇਸ਼ਵਰ ਦੀ ਇੱਛਾ ਨਹੀਂ ਆ। ਤੁਹਾਡੇ ਜੀਵਨ ਦੇ ਵਿੱਚ ਦੁੱਖ ਆਉਣ, ਇਹ ਪਰਮੇਸ਼ਵਰ ਦੀ ਇੱਛਾ ਨਹੀਂ ਆ। ਤੁਸੀਂ ਗਰੀਬ ਹੋਵੋ, ਇਹ ਪਰਮੇਸ਼ਵਰ ਦੀ ਇੱਛਾ ਨਹੀਂ ਆ। ਤੁਸੀਂ ਬੇਔਲਾਦ ਰਹੋ, ਇਹ ਪਰਮੇਸ਼ਵਰ ਦੀ ਇੱਛਾ ਨਹੀਂ ਆ। ਫਿਰ ਇਹ ਕਿਹਦੀ ਇੱਛਾ ਆ? ਇਹ ਤੁਹਾਡੇ ਸ਼ਬਦਾਂ ਦਾ ਕਰਕੇ ਤੇ ਤੁਹਾਡੇ ਵਿਚਾਰਾਂ ਦਾ ਕਰਕੇ ਆ। ਕਿਉਂਕਿ ਪਰਮੇਸ਼ਵਰ ਦੀ ਬਾਣੀ ਦੇ ਵਿੱਚ ਲਿਖਿਆ ਹੈ, ਯਰਮੀਯਾਹ ਦੀ ਕਿਤਾਬ ਦੇ ਵਿੱਚ ਕਹਿੰਦਾ, ਉਹ ਸੋਚਾਂ ਜੋ ਮੈਂ ਤੁਹਾਡੇ ਵਿਖੇ ਸੋਚਦਾ ਹਾਂ, ਕਹਿੰਦਾ ਯਹੋਵਾ ਦਾ ਵਾਕ ਆ, ਉਹ ਸੋਚਾਂ ਜੋ ਮੈਂ ਤੁਹਾਡੇ ਵਿਖੇ ਸੋਚਦਾ ਹਾਂ ਉਹ ਚੰਗੀਆਂ ਆ, ਬੁਰੀਆਂ ਨਹੀਂ। ਉਹ ਲਾਭ ਦੀਆਂ ਆ, ਹਾਨੀ ਦੀਆਂ ਨਹੀਂ, ਜਿਹੜੀਆਂ ਤੁਹਾਨੂੰ ਛੇਕੜ ਨੂੰ ਵੀ ਆਸ ਦਵਾਉਂਦੀਆਂ ਆ, ਤੁਹਾਡੇ ਭਵਿੱਖ ਦੀ ਵੀ ਚੰਗਿਆਈ ਵਾਲੀਆਂ ਆ।